ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਦੀ ਇੱਕ ਹੋਰ ਬਹੁਤ ਹੀ ਅਹਿਮ ਅਤੇ ਚਿੰਤਾਜਨਕ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਖਾਸ ਕਰਕੇ ਉਹਨਾਂ ਨੌਜਵਾਨਾਂ ਲਈ ਇਹ ਜਾਣਕਾਰੀ ਬਹੁਤ ਜ਼ਰੂਰੀ ਹੈ ਜੋ ਕੈਨੇਡਾ ਵਿੱਚ ਪੀਆਰ ਲੈਣ ਲਈ ਸ਼ਾਰਟਕਟ ਰਸਤੇ ਲੱਭ ਰਹੇ ਹਨ। ਕੈਨੇਡਾ ਸਰਕਾਰ ਹੁਣ ਫੇਕ ਐਲਐਮਆਈਏ ਦੇ ਸਕੈਮ ਨੂੰ ਲੈ ਕੇ ਬਹੁਤ ਸਖਤ ਹੋ ਗਈ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਸਾਲ ਦੋ ਹਜ਼ਾਰ ਪੱਚੀ ਤੋਂ ਹੀ ਪਾਬੰਦੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਸਭ ਤੋਂ ਵੱਡਾ ਕਦਮ ਇਹ ਚੁੱਕਿਆ ਗਿਆ ਹੈ ਕਿ ਹੁਣ ਐਲਐਮਆਈਏ ਵਰਕ ਪਰਮਿਟ ਖਰੀਦੇ ਜਾਂ ਵੇਚੇ ਨਹੀਂ ਜਾ ਸਕਦੇ। ਪਹਿਲਾਂ ਸਟੂਡੈਂਟ ਆਪਣਾ ਸੀਆਰਐਸ ਸਕੋਰ ਵਧਾਉਣ ਲਈ ਲੱਖਾਂ ਰੁਪਏ ਦੇ ਕੇ ਇਹ ਪਰਮਿਟ ਲੈਂਦੇ ਸਨ, ਪਰ ਹੁਣ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਅਜਿਹੇ ਪਰਮਿਟਾਂ ਤੇ ਪੁਆਇੰਟ ਪੀਆਰ ਵਿੱਚ ਨਹੀਂ ਜੁੜਨਗੇ। ਇਹ ਸਭ ਲਈ ਇੱਕ ਬਹੁਤ ਹੀ ਚਿੰਤਾਜਨਕ ਖਬਰ ਹੈ, ਕਿਉਂਕਿ ਸਟੂਡੈਂਟਾਂ ਨੂੰ ਬਹੁਤ ਘੱਟ ਤਨਖਾਹ ਤੇ ਰੱਖ ਕੇ ਵੀ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ। ਇਸ ਸਕੈਮ ਦੇ ਖੁਲਾਸੇ ਤੋਂ ਬਾਅਦ ਕੈਨੇਡਾ ਵਿੱਚ ਰੈਸਟੋਰੈਂਟ ਇੰਡਸਟਰੀ ਨੂੰ ਵੱਡਾ ਝਟਕਾ ਲੱਗਾ ਹੈ। ਸਾਲ ਦੋ ਹਜ਼ਾਰ ਪੱਚੀ ਦੌਰਾਨ ਲਗਭਗ ਸੱਤ ਹਜ਼ਾਰ ਰੈਸਟੋਰੈਂਟ ਬੰਦ ਹੋ ਚੁੱਕੇ ਹਨ ਅਤੇ ਦੋ ਹਜ਼ਾਰ ਛੱਬੀ ਵਿੱਚ ਵੀ ਚਾਰ ਹਜ਼ਾਰ ਹੋਰ ਰੈਸਟੋਰੈਂਟ ਬੰਦ ਹੋਣ ਦੀ ਸੰਭਾਵਨਾ ਹੈ। ਇਹਨਾਂ ਵਿੱਚ ਵੱਡੀ ਗਿਣਤੀ ਉਹਨਾਂ ਪੰਜਾਬੀ ਅਤੇ ਭਾਰਤੀ ਰੈਸਟੋਰੈਂਟ ਮਾਲਕ ਦੀ ਹੈ, ਜਿਨ੍ਹਾਂ ਨੇ ਸਿਰਫ ਸਕੈਮ ਕਰਨ ਲਈ ਹੀ ਕਾਰੋਬਾਰ ਖੋਲ੍ਹੇ ਸਨ ਅਤੇ ਸਟੂਡੈਂਟਸ ਨੂੰ ਤੀਹ ਤੋਂ ਪੰਜਾਹ ਹਜ਼ਾਰ ਡਾਲਰ ਵਿੱਚ ਫੇਕ ਐਲਐਮਆਈਏ ਵੇਚ ਰਹੇ ਸਨ। ਹੁਣ ਇਮੀਗ੍ਰੇਸ਼ਨ ਵਿਭਾਗ ਨੇ ਇਸ ਧੋਖਾਧੜੀ ਨੂੰ ਫੜਨ ਲਈ ਮਿਨੀਮਮ ਵੇਜ, ਘੱਟੋ ਘੱਟ ਤਨਖਾਹ ਵਿੱਚ ਭਾਰੀ ਵਾਧਾ ਕਰ ਦਿੱਤਾ ਹੈ। ਜਿਹੜੇ ਪੰਜਾਬੀ ਸਟੂਡੈਂਟ ਨੇ ਫੇਕ ਦਸਤਾਵੇਜ਼ ਰਾਹੀਂ ਵਰਕ ਪਰਮਿਟ ਲਏ ਸਨ, ਉਹਨਾਂ ਨੂੰ ਹੁਣ ਡਿਪੋਰਟ, ਕੈਨੇਡਾ ਵਿੱਚੋਂ ਕੱਢਣਾ ਕੀਤੇ ਜਾਣ ਦੀ ਤਿਆਰੀ ਹੈ। ਦੂਜੇ ਪਾਸੇ ਜਿਹੜੇ ਰੈਸਟੋਰੈਂਟ ਮਾਲਕ ਉੱਥੇ ਪੱਕੇ ਪੀਆਰ ਹਨ, ਉਹਨਾਂ ਨੂੰ ਵੀ ਇਸ ਸਕੈਮ ਵਿੱਚ ਸ਼ਾਮਲ ਹੋਣ ਕਾਰਨ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਇਹ ਸਭ ਪੀਆਰ ਦੇ ਚੱਕਰ ਵਿੱਚ ਹੋ ਰਿਹਾ ਹੈ, ਜਿਸ ਵਿੱਚ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਦਾ ਭਵਿੱਖ ਦਾਅ ਤੇ ਲੱਗ ਗਿਆ ਹੈ। ਦੋਸਤੋ, ਸਾਡੀ ਤੁਹਾਨੂੰ ਇਹ ਗੁਜ਼ਾਰਿਸ਼ ਹੈ ਕਿ ਕਿਸੇ ਵੀ ਏਜੰਟ ਜਾਂ ਮਾਲਕ ਦੇ ਅਜਿਹੇ ਝਾਂਸੇ ਵਿੱਚ ਨਾ ਆਓ, ਹਮੇਸ਼ਾ ਸਹੀ ਅਤੇ ਕਾਨੂੰਨੀ ਰਸਤਾ ਹੀ ਅਪਣਾਓ।